ਸਤਿ ਸ਼੍ਰੀ ਅਕਾਲ ਜੀ। ਅੱਜ ਇੱਥੇ ਘੋਨੇਵਾਲ ਖੜੇ ਆ ਜੀ। ਵੇਖੋ ਤੁਸੀਂ ਵੀ ਆ ਫੇਰ ਪਾੜ ਪੈ ਗਿਆ ਰਾਵੀ ਦਰਿਆ 'ਚ, ਤੇ ਫਿਰ ਆਹ ਜਿਹੜੇ ਲਾਲ ਪਾਣੀ ਤੁਸੀਂ ਵੇਖਣ ਡਏ ਹੋ ਨਾ, ਇਹ ਸਾਰਾ ਦਰਿਆ ਦਾ ਔਰ ਮਿੱਟੀ ਰੁੜ ਕੇ ਇਹਦੇ 'ਚ ਆਉਣ ਡਈ ਹੈ। ਔਰ ਇਹ 'ਚ ਜਿਹੜੀ ਇੰਪੋਰਟੈਂਟ ਗੱਲ ਮੈਂ ਦੱਸਣੀ ਹੈ, ਕਿਉਂਕਿ ਦੇਸ਼ ਵਿਦੇਸ਼ ਚੋਂ ਆਹ ਆਹ ਵਿਖਾਓ ਜਰਾ ਸੜਕ ਦਾ ਕੀ ਹਾਲ ਹੋਇਆ ਤੇ ਸਭ ਬੜਾ ਵੱਡਾ ਨੁਕਸਾਨ ਹੋਇਆ ਲੋਕਾਂ ਦੇ ਘਰ ਉਹ ਪਾਣੀ 'ਚ ਖਲੋਤੇ ਨੇ, ਕਿੰਨੇ ਰਿਸਕ ਵਿੱਚ। ਹੁਣ ਪਤਾ ਨਹੀਂ ਕੱਲ ਇਸ ਘਰ ਦਾ ਵੀ ਕੀ ਬਣਨਾ ਹੈ ਨਾ। ਆਹ ਸੜਕ ਪੂਰੀ ਜਾਂਦੀ ਸੀ ਉੱਥੇ ਤੱਕ, ਆਹ ਵੇਖੋ ਸਭ ਟੁੱਟ ਗਿਆ ਹੋਇਆ ਔਰ ਦਰਿਆ ਸ਼ੂਕ ਦਾ ਵਗਣ ਡਿਆ ਇੱਥੇ। ਔਰ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਸੇਵਾ ਬਹੁਤ ਕਰ ਰਹੇ, ਦੇਸ਼ ਵਿਦੇਸ਼ ਚੋਂ ਸੰਗਤ ਬਹੁਤ ਸੇਵਾ ਕਰ ਰਹੀ ਔਰ ਸੇਵਾ ਨੂੰ ਹੀ ਭਾਗ ਲਾਏ ਨੇ ਪ੍ਰਮਾਤਮਾ ਨੇ ਪੰਜਾਬ ਨੂੰ, ਇੱਥੇ ਸੇਵਾ ਦੀ ਕੋਈ ਕਮੀ ਨਹੀਂ। ਪਰ ਮੈਂ ਬੇਨਤੀ ਕਰਨੀ ਹੈ ਕਿ ਅਸਲੀ ਕੰਮ ਅਜੇ ਸ਼ੁਰੂ ਹੋਣਾ। ਇਹ ਤਾਂ ਜਦੋਂ ਪਾਣੀ ਲੱਥ ਗਏ ਨਾ, ਸੇਵਾ ਫੇਰ ਸ਼ੁਰੂ ਹੋਣੀ ਤੁਹਾਡੀ, ਕਿਉਂਕਿ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਦੋ ਦੋ ਚਾਰ ਚਾਰ ਫੁੱਟ ਮਿੱਟੀ ਚੜੀ ਹੋਣੀ ਹੈ ਔਰ ਰੇਤਾ ਚੜਿਆ ਹੋਣਾ, ਰੁੜ ਰੁੜ ਕੇ ਆਇਆ ਹੋਣਾ। ਲੋਕਾਂ ਨੂੰ ਆਪਣੇ ਵੱਟ ਬੰਨੇ ਨਹੀਂ ਪਤਾ ਲੱਗਣੇ ਵੀ ਸਾਡਾ ਖੇਤ ਕਿੱਥੇ ਕਿੱਥੋਂ ਸ਼ੁਰੂ ਹੁੰਦਾ, ਕਿੱਥੇ ਖਤਮ ਹੁੰਦਾ। ਘਰਾਂ ਦੇ ਵਿੱਚ ਬਹੁਤ, ਔਰ ਉਹਦੇ ਵਿੱਚੋਂ ਫਿਰ ਜੋ ਜਾਨਵਰ ਮਰਿਆ ਨਿਕਲਣਾ, ਬਹੁਤ ਕੁਝ ਹੋਣਾ। ਸੋ ਮੇਰੀ ਬੇਨਤੀ ਹੈ ਵੀ ਅਸਲੀ ਸੇਵਾ ਲਈ ਤਿਆਰ ਰਹੋ। ਜਦੋਂ ਪਾਣੀ ਲੱਥਿਆ ਨਾ, ਉਦੋਂ ਜੇਸੀਬੀ ਮਸ਼ੀਨਾਂ ਚਾਹੀਦੀਆਂ ਹੋਣਗੀਆਂ ਇੱਥੇ। ਟਰੈਕਟਰਾਂ ਦੀ ਸੇਵਾ ਕਰਿਓ, ਟਰਾਲੀਆਂ ਦੀ ਸੇਵਾ ਕਰਿਓ, ਕਿਉਂਕਿ ਇਹਨਾਂ ਵਿਚਾਰਿਆਂ ਤੇ ਟਰੈਕਟਰ ਟਰਾਲੀਆਂ ਵੀ ਪਤਾ ਨਹੀਂ ਕਿੱਥੇ ਹੋਣੇ ਨੇ ਉਸ ਵੇਲੇ, ਚੱਲਦੇ ਹੋਣੇ ਕਿ ਨਹੀਂ, ਤੇ ਬਹੁਤ ਲੋੜ ਪੈਣੀ ਆ। ਸੋ ਮੇਰੀ ਮਿੰਨਤ ਵਾਲੀ ਗੱਲ ਹੈ ਵੀ ਆਪਾਂ ਰਾਸ਼ਨ ਪਾਣੀ ਤੇ ਕਮੀ ਵੈਸੇ ਨਹੀਂ ਕਦੀ ਆਉਣ ਦਿੱਤੀ, ਉਹ ਆਉਣ ਵੀ ਨਹੀਂ ਦੇਣੀ ਤੁਸੀਂ। ਅਸਲੀ ਸੇਵਾ ਸ਼ੁਰੂ ਹੋਣੀ ਜਦੋਂ ਬਿਮਾਰੀਆਂ ਫੈਲਣੀਆਂ, ਪਾਣੀ ਲੱਥਣੇ ਆ, ਮਸ਼ੀਨਾਂ ਦੀ ਲੋੜ ਪੈਣੀ ਹੈ, ਜੇਸੀਬੀ ਦੀ, ਟਰੈਕਟਰਾਂ ਟਰਾਲੀਆਂ ਦੀ, ਮੈਡੀਕਲ ਕੈਂਪ ਲੱਗਣੇ ਚਾਹੀਦੇ ਜਿਹੜੇ, ਦਵਾਈਆਂ ਦੀ ਲੋੜ ਪੈਣੀ ਲੋਕਾਂ ਨੂੰ ਰੀਹੈਬਿਲਿਟੇਸ਼ਨ ਵਾਸਤੇ। ਸੋਚੋ ਵੀ ਲੋਕਾਂ ਘਰਾਂ ਦੇ ਫਰਨੀਚਰ ਰੁੜ ਗਏ ਲੋਕਾਂ ਦੇ, ਉਦੋਂ ਲੋਕਾਂ ਨੂੰ ਲੋੜ ਪੈਣੀ ਵੀ ਉਹਨਾਂ ਨੂੰ ਕੋਈ ਛੇ ਕੁਰਸੀਆਂ ਘਰ 'ਚ ਬਹਿਣ ਨੂੰ। ਉਦੋਂ ਲੋਕਾਂ ਨੂੰ ਜਿਹੜੇ ਫੋਲਡਿੰਗ ਬੈੱਡ ਹੁੰਦੇ ਨੇ, ਉਹ ਸੇਵਾ ਤਿਆਰ ਰੱਖਿਓ। ਫਰਨੀਚਰ ਦੇ ਵਿੱਚ ਕਿਚਨ ਦੀਆਂ ਚੀਜ਼ਾਂ, ਭਾਂਡੇ ਟਿੰਡੇ ਰੁੜ ਗਏ ਲੋਕਾਂ ਦੇ, ਅਸਲੀ ਸੇਵਾ ਉਦੋਂ ਸ਼ੁਰੂ ਹੋਣੀ ਆ। ਪਰ ਸਭ ਤੋਂ ਪਹਿਲਾ ਟਾਸਕ ਹੈ ਜਦੋਂ ਪਾਣੀ ਲੱਥੇ ਤੇ ਦਰਿਆ ਜਦੋਂ ਪਛਾਣ ਨੂੰ ਮੁੜਿਆ ਵਾਪਸ ਆਪਣੇ ਵਾਲੇ ਪਾਸੇ, ਉਹ ਮਿੱਟੀ ਕਿੰਨੀ ਛੱਡ ਕੇ ਗਿਆ, ਸਿਲਟ ਜਿਹਨੂੰ ਕਹਿ ਦਿੰਦੇ ਆ, ਤੇ ਉਹ ਰੇਤਾ ਕਿੰਨੀ ਛੱਡ ਕੇ ਗਿਆ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਉਹਦੇ ਲਈ ਤਿਆਰ ਰਹੋ ਸਾਰੇ। ਧੰਨਵਾਦ।